ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਕਰਨ ਅਤੇ ਖੇਡਾਂ ਵੱਲ ਉਤਸ਼ਾਹਿਤ ਕਰਨ ਦੇ ਮਨੋਰਥ ਸਦਕਾ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਕਲੱਬ ਪਿੰਡ ਸਲਾਰਪੁਰ ਵੱਲੋਂ ਦੂਜਾ ਵਾਲੀਬਾਲ ਟੂਰਨਾਮੈਂਟ ਸਮੂਹ ਐਨਆਰਆਈ ਵੀਰ, ਗ੍ਰਾਮ ਪੰਚਾਇਤ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਗਿਆ। ਇਸ ਟੂਰਨਾਮੈਂਟ ਵਿੱਚ ਮੁੱਖ ਮਹਿਮਾਨ ਵਜੋਂ ਖੇਡ ਪ੍ਰਮੋਟਰ ਤੇ ਸਮਾਜ ਸੇਵਕ ਸਤਪਾਲ ਸਿੰਘ ਮੁਲਤਾਨੀ, ਜਦਕਿ ਵਿਸ਼ੇਸ਼ ਮਹਿਮਾਨ ਵਜੋਂ ਸਾਬਕਾ ਸਿੱਖਿਆ ਮੰਤਰੀ ਅਤੇ ਵਿਧਾਇਕ ਜਲੰਧਰ ਕੈਂਟ ਸਰਦਾਰ ਪ੍ਰਗਟ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ। ਆਏ ਹੋਏ ਮਹਿਮਾਨਾਂ ਵੱਲੋਂ ਟੀਮਾਂ ਨਾਲ ਜਾਣ ਪਛਾਣ ਕੀਤੀ ਗਈ ਤੇ ਖਿਡਾਰੀਆਂ ਨੂੰ ਆਸ਼ੀਰਵਾਦ ਦੇ ਕੇ ਟੂਰਨਾਮੈਂਟ ਨੂੰ ਸ਼ੁਰੂ ਕਰਵਾਇਆ ਗਿਆ। ਆਏ ਹੋਏ ਖੇਡ ਪ੍ਰੇਮੀਆਂ ਨੇ ਇਸ ਟੂਰਨਾਮੈਂਟ ਨੂੰ ਬਹੁਤ ਹੀ ਦਿਲਚਸਪੀ ਨਾਲ ਦੇਖਿਆ। ਜੇਤੂ ਟੀਮ ਨੂੰ ਆਏ ਹੋਏ ਮਹਿਮਾਨਾਂ ਅਤੇ ਕਲੱਬ ਦੇ ਮੈਂਬਰਾਂ ਵੱਲੋਂ ਸਨਮਾਨ ਚਿੰਨ੍ਹ ਅਤੇ ਨਕਦ ਰਾਸ਼ੀ ਦੇ ਕੇ ਸਨਮਾਨਿਤ ਕੀਤਾ ਗਿਆ। ਕਲੱਬ ਦੇ ਅਹੁਦੇਦਾਰਾਂ ਅਤੇ ਮੈਂਬਰਾਂ ਵੱਲੋਂ ਆਏ ਹੋਏ ਮੁੱਖ ਮਹਿਮਾਨ, ਵਿਸ਼ੇਸ਼ ਮਹਿਮਾਨ ਅਤੇ ਸੇਵਾ ਅਤੇ ਸਹਿਯੋਗ ਦੇਣ ਵਾਲੇ ਸਹਿਯੋਗੀ ਸੱਜਣਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਉੱਘੇ ਸਮਾਜ ਸੇਵਕ ਸੁਖਬੀਰ ਸਲਾਰਪੁਰ ਨੇ ਕਲੱਬ ਵੱਲੋਂ ਕੀਤੇ ਇਸ ਨੇਕ ਉਪਰਾਲੇ ਦੀ ਭਰਪੂਰ ਸ਼ਲਾਘਾ ਕੀਤੀ ਅਤੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕੀਤੀ। ਆਏ ਹੋਏ ਮੁੱਖ ਮਹਿਮਾਨ ਅਤੇ ਵਿਸ਼ੇਸ਼ ਮਹਿਮਾਨ ਵੱਲੋਂ ਵੀ ਕਲੱਬ ਵੱਲੋਂ ਕੀਤੇ ਗਏ ਇਸ ਨੇਕ ਕਾਰਜ ਦੀ ਸ਼ਲਾਘਾ ਕੀਤੀ ਤੇ ਇਸ ਮੌਕੇ ਤੇ ਆਲੇ ਦੁਆਲੇ ਪਿੰਡਾਂ ਦੇ ਪੰਚ, ਸਰਪੰਚ ਅਤੇ ਖੇਡ ਪ੍ਰੇਮੀ ਮੌਜੂਦ ਸਨ। ਆਏ ਹੋਏ ਖਿਡਾਰੀਆਂ ਅਤੇ ਖੇਡ ਪ੍ਰੇਮੀਆਂ ਵਾਸਤੇ ਗੁਰੂ ਜੀ ਦਾ ਨਾਮ ਦਾ ਲੰਗਰ ਵੀ ਅਟੁੱਟ ਵਰਤਾਇਆ ਗਿਆ। ਪਿੰਡ ਸਲਾਰਪੁਰ ਤੋਂ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਇਹਨਾਂ ਦੀ ਸਾਰੀ ਪ੍ਰਬੰਧਕ ਕਮੇਟੀ ਦਾ ਮੈਂ ਧੰਨਵਾਦ ਕਰਦਾ, ਕਿਉਂਕਿ ਖੇਡਾਂ ਹੀ ਇੱਕ ਇਹੋ ਜਿਹਾ ਵਿਸ਼ਾ ਜਿਹਦੇ ਨਾਲ ਤੁਸੀਂ ਨੌਜਵਾਨ ਪੀੜ੍ਹੀ ਨੂੰ ਚੰਗੇ ਪਾਸੇ ਲਾ ਸਕਦੇ ਹੋ। ਔਰ ਇਹ ਐਨਰਜੀ ਸਿਰਫ ਇੱਕ ਘਰ ਦੀ ਖਰਾਬ ਨਹੀਂ ਹੁੰਦੀ, ਇਹ ਪੂਰੇ ਪਿੰਡ ਦੀ ਤੇ ਪੂਰੇ ਸਮਾਜ ਦੀ ਖਰਾਬ ਹੁੰਦੀ ਹੈ ਜਦੋਂ ਕਿਸੇ ਮਾੜੇ ਪਾਸੇ ਲੱਗਦੀ ਆ। ਤੇ ਜਦੋਂ ਚੰਗੇ ਪਾਸੇ ਲੱਗਦੀ ਆ ਤੇ ਫਿਰ ਇਹ ਪਿੰਡ ਨੂੰ ਤੇ ਸ਼ਹਿਰ ਨੂੰ ਤੇ ਸੂਬੇ ਨੂੰ ਤੇ ਦੇਸ਼ ਨੂੰ ਸਵਾਰਦੀ ਆ। ਮੈਂ ਧੰਨਵਾਦ ਕਰਦਾ ਸਾਡੀ ਸਾਰੀ ਪ੍ਰਬੰਧਕ ਕਮੇਟੀ ਦਾ, ਡਾਕਟਰ ਸੁਖਬੀਰ ਜੀ ਦਾ ਔਰ ਇਹਨਾਂ ਦੇ ਸਾਰੇ ਸਹਿਯੋਗੀਆਂ ਦਾ ਕਿ ਇਹਨਾਂ ਨੇ ਬੱਚਿਆਂ ਨੂੰ ਓਪਰਚੁਨਿਟੀ ਦੇ ਕੇ ਇੱਥੇ ਕੋਚ ਪਹਿਲਾਂ ਲਾਇਆ, ਉਹਦੇ ਤੋਂ ਬਾਅਦ ਹੁਣ ਇਹਨਾਂ ਦਾ ਕੰਪੀਟੀਸ਼ਨ ਹੈ। ਮੈਨੂੰ ਆਸ ਹੈ ਕਿ ਇਹਨਾਂ ਦੇ ਵਿੱਚੋਂ ਬੱਚੇ ਜਿਹੜੇ ਆ ਉਹ ਪੰਜਾਬ ਲਈ ਤੇ ਦੇਸ਼ ਲਈ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਖੇਡਣਗੇ ਔਰ ਇਕੱਲਾ ਖੇਡਣਗੇ ਹੀ ਨਹੀਂ, ਇਹ ਸਮਾਜ ਨੂੰ ਇੱਕ ਚੰਗੀ ਸੇਧ ਵੀ ਦੇਣਗੇ, ਕਿਉਂਕਿ ਜਦੋਂ ਨਰੋਈ ਸੋਚ ਹੋਵੇ ਤੇ ਨਰੋਈ ਸਿਹਤ ਹੋਵੇ ਤਾਂ ਉਹਦੇ ਨਾਲ ਕੰਬੀਨੇਸ਼ਨ ਨਾਲ ਇੱਕ ਚੰਗਾ ਇਨਸਾਨ ਜਿਹੜਾ ਉਹ ਪੈਦਾ ਹੁੰਦਾ, ਜਿਹੜਾ ਸਮਾਜ ਦੇ ਵਿੱਚ ਚੰਗੀ ਗੱਲ ਕਹਿ ਸਕਦਾ। ਸੋ ਇਹਨਾਂ ਲਫ਼ਜ਼ਾਂ ਨਾਲ ਮੈਂ ਜਿੱਥੇ ਮੁਬਾਰਕਬਾਦ ਦਿੰਦਾ, ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਮੈਨੂੰ ਇੱਥੇ ਸਾਰਿਆਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਹੀ ਸ਼ੁਭ ਦਿਹਾੜਾ, ਸ਼ਹੀਦ ਬਾਬਾ ਦੀਪ ਸਿੰਘ ਜੀ ਵੈਲਫੇਅਰ ਕਲੱਬ ਪਿੰਡ ਸਲਾਰਪੁਰ, ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ, ਡਾਕਟਰ ਸੁਖਬੀਰ ਸਿੰਘ ਜੀ, ਮੇਰੇ ਛੋਟੇ ਵੀਰ, ਅੰਕਲ ਜੀ ਸਾਡੇ, ਉਹਨਾਂ ਦੇ ਫਾਦਰ ਸਾਹਿਬ ਸਰਦਾਰ ਬਿਸ਼ਨਪਾਲ ਸਿੰਘ ਜੀ ਸੰਧੂ, ਨਗਰ ਦੇ ਸਾਰੇ ਪਤਵੰਤੇ, ਸਤਿਕਾਰਯੋਗ ਸ਼ਖਸੀਅਤਾਂ ਔਰ ਸਾਰੀ ਸਮੂਹ ਸਾਧ ਸੰਗਤ ਪਿੰਡ ਸਲਾਰਪੁਰ ਦੀ, ਇੱਕ ਵਾਰੀ ਸਾਰੇ ਸਾਰੇ ਮੇਰੇ ਛੋਟੇ ਯੂਥ ਵੀਰ ਭਰਾ, ਸਾਰੇ ਰਲ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਬਹੁਤ ਹੀ ਖੁਸ਼ੀ ਮਿਲੀ ਤੁਹਾਡੇ ਵਿੱਚ ਇੱਥੇ ਆ ਕੇ। ਜਦੋਂ ਮੈਂ ਦੇਖਿਆ ਵੀ ਮੈਂ ਦੱਸਿਆ ਡਾਕਟਰ ਸਾਹਿਬ ਨੂੰ ਵੀ ਕਿੰਨੇ ਸੋਹਣੇ ਖੇਡਦੇ ਆ ਬੱਚੇ, ਬੜੀ ਖੁਸ਼ੀ ਹੁੰਦੀ ਦੇਖ ਕੇ, ਕਿਉਂਕਿ ਆਪਾਂ ਅਕਸਰ ਹੀ ਸੁਣਦੇ ਆ ਹੁਣ ਵੀ ਆ ਹੋਰ ਹੀ ਅੱਜ ਕੱਲ੍ਹ ਦੀਆਂ ਸਰਕਾਰਾਂ ਨੇ ਆ ਯੁੱਧ ਨਸ਼ਿਆਂ ਵਿਰੁੱਧ, ਫਲਾਣ ਢੀਂਗ, ਇਹ ਉਹ ਕੀ ਚੱਲ ਰਿਹਾ ਤੁਹਾਨੂੰ ਪਤਾ ਹੀ ਹੈ। ਉਹ ਜਦੋਂ ਇੱਥੇ ਆਏ ਆ ਤੁਹਾਡੇ ਦੇ ਵਿੱਚ ਤੇ ਇੱਥੇ ਇਦਾਂ ਦਾ ਕੁਝ ਵੀ ਨਹੀਂ ਲੱਗਦਾ ਹੈ। ਸੋ ਮੇਰਾ ਅੱਜ ਦੇ ਨੌਜਵਾਨਾਂ ਨੂੰ ਇਹੀ ਸੁਝਾਅ ਹੈ, ਇਹੀ ਸਲਾਹ ਹੈ ਕਿ ਐਡਾ ਵੀ ਨਹੀਂ ਪੰਜਾਬ ਅਜੇ ਤੱਕ ਆਪਾਂ ਪਿਛੜੇ ਕਿ ਆਪਾਂ ਸਾਰੇ ਨਸ਼ਿਆਂ 'ਚ ਗਰਕ ਗਏ ਆ। ਜੇ ਆਪਾਂ ਖੇਡਾਂ ਵੱਲ ਤੁਰ ਪਈਏ, ਸਾਡੀ ਹਿੰਦੁਸਤਾਨ ਦੀ ਜਿਹੜੀ ਟੈਸਟ ਦੀ ਕ੍ਰਿਕਟ ਟੀਮ ਹੈ, ਉਹਦਾ ਕੈਪਟਨ ਜਿਹੜਾ ਸ਼ੁਭਮਨ ਗਿੱਲ, ਉਹ ਪੰਜਾਬ ਤੋਂ ਹੈ। ਹੁਣੇ ਹੁਣੇ ਸਾਡੀਆਂ ਭੈਣਾਂ ਨੇ ਵਰਲਡ ਕੱਪ ਜਿੱਤਿਆ ਕ੍ਰਿਕਟ ਦਾ, ਉਹਦੀ ਜਿਹੜੀ ਕੈਪਟਨ ਹੈ ਉਹ ਕੁੜੀ ਹਰਮਨਪ੍ਰੀਤ, ਹਰਮਨਦੀਪ, ਉਹ ਸਾਡੇ ਪੰਜਾਬ ਤੋਂ ਹੈ। ਹਾਕੀ ਟੀਮ ਦਾ ਕੈਪਟਨ ਸਾਡੇ ਪੰਜਾਬ ਤੋਂ ਹੈ। ਸੋ ਹੋਰ ਬਹੁਤ ਸਾਰੀਆਂ, ਜੇ ਗਿਣਨ ਲੱਗਾਂਗਾ ਤੇ ਬਹੁਤ ਸਾਰੀਆਂ ਗੇਮਾਂ ਨੇ ਜਿਹਦੇ ਵਿੱਚ ਆਪਣੇ ਪੰਜਾਬ ਦੇ ਪਲੇਅਰ ਪਾਰਟੀਸਪੇਟ ਕਰਦੇ ਆ ਔਰ ਬਹੁਤ ਸੋਹਣਾ ਵਧੀਆ ਤਰੀਕੇ ਨਾਲ ਹਾਈ ਲੈਵਲ ਤੇ। ਕੋਈ ਵੀ ਇਦਾਂ ਦੀ ਟੀਮ ਨਹੀਂ ਹੈਗੀ ਜਿਹਦੇ ਵਿੱਚ ਪੰਜਾਬ ਪਾਰਟੀਸਪੇਟ ਨਹੀਂ ਕਰਦਾ, ਤੋਂ ਵੱਧ ਤੋਂ ਵੱਧ ਪਲੇਅਰ ਨਹੀਂ ਹੈਗੇ ਆਪਣੇ। ਸੋ ਨੌਜਵਾਨਾਂ ਨੂੰ, ਭਰਾਵਾਂ ਨੂੰ ਇਹੀ ਸੁਨੇਹਾ ਹੈ ਕਿ ਤੁਸੀਂ ਵੱਧ ਤੋਂ ਵੱਧ ਆਪਣੇ ਆਪ ਨੂੰ ਖੇਡਾਂ ਦੇ ਵੱਲ ਪ੍ਰੇਰਿਤ ਕਰੀਏ। ਇਹ ਤੁਹਾਡੇ ਜਿਹੜੇ ਵੀਰ ਨੇ ਸਾਰੇ ਆਪਣੇ ਪ੍ਰਬੰਧਕ, ਉਹਨਾਂ ਦਾ ਬਹੁਤ ਵੱਡਾ ਇੱਕ ਉਪਰਾਲਾ ਹੈ ਕਿ ਜਿਹੜੇ ਤੁਹਾਨੂੰ ਇਸ ਪਾਸੇ ਖੇਡਾਂ ਵਾਲੇ ਪਾਸੇ ਨੂੰ ਜੋੜਿਆ ਹੋਇਆ ਹੈ। ਸੋ ਬਹੁਤ ਬਹੁਤ ਇੱਕ ਵਾਰੀ ਸਾਰੇ ਨਗਰ ਦਾ, ਸਾਰੇ ਪ੍ਰਬੰਧਕਾਂ ਦਾ, ਸੋ ਸਾਰੇ ਨੌਜਵਾਨਾਂ ਦਾ, ਜਿਨ੍ਹਾਂ ਨੇ ਇੰਨਾ ਵਧੀਆ ਸੋਹਣੇ ਸੋਹਣੇ ਮੈਚ ਦਿਖਾਏ ਆ, ਸੋਹਣਾ ਖੇਡ ਕੇ ਦਿਖਾਇਆ, ਰੂਹ ਖੁਸ਼ ਹੋ ਗਈ ਇੱਕ ਵਾਰੀ ਇੱਥੇ ਆ ਕੇ। ਸਾਰਿਆਂ ਦਾ ਇੱਕ ਵਾਰੀ ਬਹੁਤ ਬਹੁਤ ਧੰਨਵਾਦ।
ਸਿੰਘ ਜੀ ਵੈਲਫੇਅਰ ਕਲੱਬ ਸਲਾਰਪੁਰ, ਜਿਨ੍ਹਾਂ ਨੇ ਦੂਜਾ ਟੂਰਨਾਮੈਂਟ NRI ਵੀਰਾਂ ਦੇ ਸਹਿਯੋਗ ਦੇ ਨਾਲ, ਨਗਰ ਪੰਚਾਇਤ ਔਰ ਮੋਹਤਬਰ ਸੱਜਣਾਂ ਦੇ ਸਹਿਯੋਗ ਦੇ ਨਾਲ ਨੌਜਵਾਨਾਂ ਨੇ ਮਿਲ ਜੁਲ ਕੇ, ਸਾਰੇ ਨਗਰ ਨੇ ਮਿਲ ਕੇ ਬਹੁਤ ਵੱਡਾ ਉਪਰਾਲਾ ਕੀਤਾ। ਜਿਸ ਹਾਲਾਤਾਂ ਦੇ ਵਿੱਚ ਇਹੋ ਜਿਹੇ ਨੌਜਵਾਨਾਂ ਨੂੰ ਅੱਛੀ ਸਿਹਤ, ਨਰੋਈ ਸੋਚ ਦੇਣ ਵਾਸਤੇ ਮੈਨੂੰ ਲੱਗਦਾ ਕਿ ਟੂਰਨਾਮੈਂਟ ਜਿਹੜੇ ਹਰ ਪਿੰਡ ਦੇ ਵਿੱਚ ਹੋਣੇ ਬਹੁਤ ਜ਼ਰੂਰੀ ਹੈ। ਔਰ ਜਿੱਥੇ ਇਸ ਨਗਰ ਦੇ ਵਿੱਚ ਅੱਜ ਰੌਣਕਾਂ ਵਧ ਰਹੀਆਂ, ਸਾਡੇ ਬਹੁਤ ਹੀ ਸਤਿਕਾਰਯੋਗ ਬਲਵਿੰਦਰ ਸਿੰਘ ਜੀ, ਸਰਦਾਰ ਜਸਵਿੰਦਰ ਸਿੰਘ ਜੀ, ਗ੍ਰੰਥੀ ਸਿੰਘ ਬਾਬਾ ਜੀ ਔਰ ਗੁਰਪ੍ਰੀਤ ਮੈਂਬਰ ਪੰਚਾਇਤ, ਸਾਬਕਾ ਸਰਪੰਚ ਗੋਲਡੀ ਜੀ ਔਰ ਨਾਲੇ ਦੁਆਲੇ ਦੇ ਨਗਰਾਂ ਤੋਂ ਸਰਪੰਚ ਕਰਨਜੀਤ ਫਰੋਲਾ ਜੀ, ਇੰਦਰਜੀਤ ਜੀ, ਰਾਮਦਾਸ ਰਹਿਮਾਨਪੁਰ ਜੀ, ਚਮਨ ਲਾਲ ਜੀ ਔਰ ਸਰਦਾਰ ਪ੍ਰਗਟ ਸਿੰਘ ਜੀ ਵੀ ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਆ ਰਹੇ ਆ ਔਰ ਸਤਪਾਲ ਸਿੰਘ ਮੁਲਤਾਨੀ ਜੀ, ਉਹਨਾਂ ਦਾ ਬੜਾ ਵੱਡਾ ਯੋਗਦਾਨ ਹੈ, ਉਹ ਵੀ ਆਪਣੀ ਹਾਜ਼ਰੀ ਲਵਾਉਣ ਇਸ ਟੂਰਨਾਮੈਂਟ ਦੇ ਵਿੱਚ ਆ ਰਹੇ ਆ। ਔਰ ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ ਜਿਹੜੀਆਂ ਟੀਮਾਂ ਅੱਜ ਇਸ ਪਿੰਡ ਦੇ ਵਿੱਚ ਇਸ ਪਿੰਡ ਦੀ ਰੌਣਕ ਵਧਾਉਣ ਦੇ ਲਈ, ਆਪਣਾ ਨੌਜਵਾਨ ਜੌਹਰ ਦਿਖਾਉਣ ਦੇ ਲਈ ਆਏ ਆ, ਉਹਨਾਂ ਨੂੰ ਅਸੀਂ ਆਪਣੇ ਨਗਰ ਸਲਾਰਪੁਰ ਵੱਲੋਂ ਬਹੁਤ ਬਹੁਤ ਜੀ ਆਇਆਂ ਆਖਦੇ ਹਾਂ ਔਰ ਧੰਨਵਾਦ ਕਰਦੇ ਹਾਂ। ਔਰ ਮੈਂ ਉਹਨਾਂ ਵੀਰਾਂ ਦੇ ਅੱਗੇ ਜਿਹੜੇ NRI ਵੀਰ ਸਰਦਾਰ ਸਵਰਗਵਾਸੀ ਮੋਹਨ ਸਿੰਘ ਦੇ ਲੜਕੇ, ਜਿਨ੍ਹਾਂ ਨੇ 2 ਲੱਖ ਰੁਪਈਆ ਇਹਨਾਂ ਬੱਚਿਆਂ ਦੀ ਕੋਚਿੰਗ ਵਾਸਤੇ ਦਿੱਤਾ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਔਰ ਜਿੰਨੇ ਵੀ NRI ਵੀਰ ਸਾਡੇ ਨਗਰ ਦੇ ਵਿੱਚੋਂ ਹੋਰਾਂ ਨੇ ਵੀ ਵੱਡੀਆਂ ਸੇਵਾਵਾਂ ਇਸ ਟੂਰਨਾਮੈਂਟ ਦੇ ਲਈ ਪਾਈਆਂ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।